ਲਾਈਵ ਤਸਵੀਰਾਂ ਦਿਖਾ ਰਿਹਾ ਜਿਹੜੀ ਪਾਤੜਾਂ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਆ। ਆਹ ਦੇਖੋ, ਬਹੁਤ ਜ਼ਿਆਦਾ ਭਿਆਨਕ ਹਾਦਸਾ ਹੋ ਗਿਆ ਉਰੇ ਫੈਕਟਰੀ ਦੇ ਵਿੱਚ। ਆਹ ਦੇਖੋ ਮੋਟਰਸਾਈਕਲ, ਗੱਡੀਆਂ, ਆਹ ਸਾਰਾ ਦਿਖਾਉਂਦੇ ਆ ਤੁਹਾਨੂੰ। ਆਹ ਭਿਆਨਕ ਹਾਦਸਾ ਹੋ ਗਿਆ ਸਾਰਾ, ਸਾਰਾ ਦਿਖਾਉਂਦੇ ਆ ਤੁਹਾਨੂੰ ਸਾਰਾ ਲਾਈਵ ਤਸਵੀਰਾਂ। ਆਹ ਦੇਖੋ ਮੋਟਰਸਾਈਕਲ ਜਲ ਕੇ ਰਾਖ ਬਣ ਗਏ। ਆਹ ਸਾਰਾ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਆਹ ਸਾਰੇ ਭਿਆਨਕ ਹਾਦਸਾ ਹੋ ਗਿਆ। ਜਿਹੜੇ ਅੰਦਰ ਪੰਜਾਹ ਸੱਠ ਮਜ਼ਦੂਰ ਤੇ ਕੰਮ ਕਰਦੇ ਸੀ, ਸਾਰੀ ਅੱਗ ਲੱਗ ਗਈ ਉਰੇ। ਆਹ ਫਾਇਰ ਬ੍ਰਿਗੇਡ ਵਾਲੇ ਪਹੁੰਚੇ ਹੋਏ ਨੇ ਬਾਈ ਹੁਰੀ। ਆਹ ਸਾਰਾ ਦਿਖਾਉਂਦੇ ਆ, ਬਾਈ ਹੁਰੀ ਆਏ ਹੋਏ ਨੇ ਫਾਇਰ ਬ੍ਰਿਗੇਡ ਵਾਲੇ। ਬਾਈ ਹੋਰਾਂ ਤੋਂ ਵੀ ਪੁੱਛਾਂਗੇ। ਬਾਈ, ਕਿੰਨੇ ਕੁ ਵਜੇ ਦੀ ਅੱਗ ਲੱਗੀ ਹੋਈ ਹੈ ਇਹ? ਕਿੰਨੇ ਵਜੇ ਦੀ ਅੱਗ ਲੱਗੀ ਹੋਈ ਹੈ ਇਹ?
ਇਹ ਅੱਗ ਤਾਂ ਲੱਗੀ ਆ ਗਿਆਰਾਂ ਵਜੇ ਤਕਰੀਬਨ ਲੱਗੀ ਆ।
ਅੱਛਾ, ਕਿੰਨੇ ਜਣੇ ਕੱਢ ਲਏ? ਕਿੰਨੇ ਮਜ਼ਦੂਰ ਤੇ ਉਰੇ ਕੰਮ ਕਰ ਰਹੇ ਤੇ ਜਿਹੜੇ ਵਰਕਰ ਜੀ?
ਮਜ਼ਦੂਰ ਜਿਵੇਂ ਦੱਸਿਆ ਗਿਆ ਦੋ ਸੌ ਦੇ ਤਕਰੀਬਨ, ਦੋ ਢਾਈ।
ਦੋ ਸੌ ਦੇ ਕਿੰਨੇ ਨਿਕਲ ਗਏ ਜੀ ਉਹਦੇ ਦੋ ਸੌ ਦੇ ਵਿੱਚੋਂ?
ਬਾਕੀ ਤਾਂ ਸੇਫ ਨਿਕਲ ਗਏ, ਕੁਛ ਦੋ ਜਾਂ ਤਿੰਨ।
ਡੈੱਡ ਹੋ ਗਏ ਦੋ ਤਿੰਨ?
ਨਹੀਂ, ਡੈੱਡ ਦਾ ਤਾਂ ਨਹੀਂ ਸਾਨੂੰ ਹਸਪੀਟਲ ਦੇ।
ਅੱਛਾ, ਗੰਭੀਰ ਹਾਲਤ 'ਚ ਨੇ। ਆਹ ਦੇਖੋ ਬਾਈ ਹੋਰੇ ਆਏ ਹੋਏ ਨੇ ਉਰੇ ਫਾਇਰ ਬ੍ਰਿਗੇਡ ਵਾਲੇ। ਆਹ ਸਾਰਾ ਪਾਣੀ ਚੱਲ ਰਿਹਾ ਉਰੇ। ਬਹੁਤ ਭਿਆਨਕ ਹਾਦਸਾ ਹੋ ਗਿਆ। ਆਹ ਫੈਕਟਰੀ ਆ ਸਾਰੀ, ਤੁਹਾਨੂੰ ਦਿਖਾਉਂਦੇ ਆ ਜਿਹੜੀ। ਆਹ ਦੇਖੋ, ਆਹ ਦੇਖੋ, ਆਹ ਸਾਰੀ ਫੈਕਟਰੀ ਆ, ਭਾਂਡਾ ਫੈਕਟਰੀ ਆ ਇਹ। ਬਹੁਤ ਭਿਆਨਕ ਹਾਦਸਾ ਹੋ ਗਿਆ ਇਹਦੇ ਵਿੱਚ। ਆਹ ਸਾਰਾ ਆਹ ਸਾਰਾ ਤੁਹਾਨੂੰ ਦਿਖਾਉਂਦੇ ਆ। ਆਹ ਸਾਰਾ ਦੇਖੋ ਕਿੰਨੀ ਅੱਗ ਲੱਗੀ ਆ ਉਰੇ। ਆਹ ਦੇਖੋ ਸਾਰਾ, ਬਹੁਤ ਭਿਆਨਕ ਹਾਦਸਾ ਹੋ ਗਿਆ ਇਹਦੇ ਵਿੱਚ ਫੈਕਟਰੀ ਦੇ, ਭਾਂਡਾ ਫੈਕਟਰੀ ਪਾਤੜਾਂ, ਪਾਤੜਾਂ ਦੇ ਵਿੱਚ ਅੱਗ ਲੱਗੀ ਹੋਈ ਹੈ ਫੈਕਟਰੀ ਨੂੰ। ਭਾਂਡਾ ਫੈਕਟਰੀ ਹੈ ਇਹ। ਆਹ ਸਾਰੀ ਭਾਂਡਾ ਫੈਕਟਰੀ ਹੈ ਜਿਹੜੀ। ਉਰੇ ਕੁੱਕਰ, ਬਾਲਟੀਆਂ, ਸਾਰੇ ਭਾਂਡੇ ਬਣਦੇ ਸੀ, ਬਾਲਟੀਆਂ, ਕੁੱਕਰ ਵਗੈਰਾ ਸਾਰੇ। ਆਹ ਦੇਖੋ, ਬਹੁਤ ਭਿਆਨਕ ਹਾਦਸਾ ਹੋ ਗਿਆ ਪਾਤੜਾਂ ਦੇ ਵਿੱਚ। ਪਾਤੜਾਂ ਦੇ ਵਿੱਚ ਅੱਗ ਲੱਗੀ ਹੈ ਇਹ ਸਾਰੀ। ਆਹ ਦੇਖੋ, ਸਾਰਾ ਦਿਖਾ ਰਿਹਾ ਤੁਹਾਨੂੰ ਲਾਈਵ ਤਸਵੀਰਾਂ। ਆਹ ਦੇਖੋ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਹੋਈਆਂ ਨੇ ਪੰਦਰਾਂ ਵੀਹ ਉਰੇ। ਆਹ ਦੇਖੋ, ਮਜ਼ਦੂਰ ਬਹੁਤ ਸੀ ਉਰੇ, ਚਾਲੀ ਪੰਜਾਹ ਮਜ਼ਦੂਰ ਅੰਦਰ ਸੀ। ਆਹ ਦੇਖ, ਸਾਰੇ ਆਹ ਛੱਤਾਂ ਵਿੱਚ ਦੀ ਦੇਖੋ ਅੱਗ ਨਿਕਲ ਗਈ। ਜਿਹੜੀਆਂ ਉੱਤੇ ਚਾਦਰਾਂ ਤੀਆਂ ਉਹ ਵੀ ਮਚਾਤੀਆਂ, ਇੰਨੀ ਅੱਗ ਤੇਜ਼ ਤੀ। ਆਹ ਮੇਨ ਗੇਟ ਆ ਇਹਦਾ ਇੱਧਰ ਜਿਹੜਾ ਹੈਗਾ। ਦੇਖੋ ਅੰਦਰ ਅੱਗ ਲੱਗੀ ਸੀ, ਫਿਰ ਉਰੇ ਜਦੋਂ ਉੱਧਰੋਂ ਭੱਜ ਕੇ ਆਏ ਕਹਿੰਦੇ ਉਰੇ ਅੱਗ ਲੱਗ ਗਈ, ਅੰਦਰ ਨਿਕਲਿਆ ਨਹੀਂ ਗਿਆ। ਫਿਰ ਜੇਸੀਬੀਆਂ ਨਾਲ ਕੰਧਾਂ ਢਾਹ ਕੇ ਅੰਦਰੋਂ ਕੱਢੇ ਗਏ ਨੇ। ਆਹ ਦੇਖੋ।
ਬਹੁਤ ਭਿਆਨਕ ਹਾਦਸਾ ਹੋ ਗਿਆ ਉਰੇ ਪਾਤੜਾਂ ਦੇ ਵਿੱਚ, ਹਮ, ਜਿਹੜਾ ਬਾਈਪਾਸ ਜਾਂਦਾ ਪਾਤੜਾਂ ਤੋਂ ਟੋਹਾਣੇ ਨੂੰ, ਉਹਦੇ ਉੱਤੇ। ਆਹ ਸਾਰੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਅੱਜ ਫਾਇਰ ਬ੍ਰਿਗੇਡ ਦੀ ਗੱਡੀ ਇੱਕ ਹੋਰ ਆ ਗਈ ਉਰੇ। ਆਹ ਦੇਖੋ, ਆਹ ਸਾਰੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸਾਰੀਆਂ ਲਾਈਵ ਤਸਵੀਰਾਂ ਨੇ।